Welcome ਹੈ ਜੀ ਫੇਰ ਇੱਕ ਨਵੇਂ ਦਿਨ ਦੇ ਨਾਲ, ਤੇ ਅੱਜ ਆਪਾਂ ਪਹੁੰਚੇ ਹੋਏ ਆ ਭਾਖੜਾ ਨੰਗਲ ਡੈਮ। ਬਾਕੀ ਪਿੱਛੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਸੀਗੇ, ਤੇ ਹੁਣ ਚੱਲੇ ਆਪਾਂ ਭਾਖੜਾ ਡੈਮ ਦੇਖਣ। ਇੱਥੋਂ ਦਸ ਕਿਲੋਮੀਟਰ ਅੱਗੇ ਜਾਣਾ ਮੈਂ। ਤੇ ਤੁਹਾਡੀ ਇਨਫੋਰਮੇਸ਼ਨ ਵਾਸਤੇ ਦੱਸ ਦਵਾਂ, ਇੱਥੇ ਨਾ ਇੱਕ ਪਾਸ ਬਣਦਾ ਹੈ, ਵਾਈਟ ਪਰਮਿਟ ਕਹਿੰਦੇ ਇਹਨੂੰ, ਇਹ ਪਰਮਿਟ ਬਣਦਾ। ਇਹ ਇਹ ਫ੍ਰੀ ਆਫ ਕਾਸਟ ਹੈ। ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਆਇਓ ਨਾਲ, ਓਰੀਜਨਲ ਆਧਾਰ ਕਾਰਡ ਦੇ ਥਰੂ ਇਹ ਬਣ ਜਾਂਦਾ। ਬਾਕੀ ਚੱਲਦੇ ਹਾਂ, ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ ਉੱਥੇ ਕੀ ਕੀ ਫੈਸਿਲਿਟੀ ਹੈ। ਰਸਤੇ ਦੇ ਵਿੱਚ ਦੇਖਦੇ ਹਾਂ ਕੀ ਕੀ ਆਪਾਂ ਨੂੰ ਦੇਖਣ ਨੂੰ ਮਿਲੂਗਾ, ਜੋ ਵੀ ਉੱਥੇ ਸੀਨਰੀਆਂ ਹੋਣਗੀਆਂ ਤੁਹਾਨੂੰ ਸਾਰਾ ਕੁਝ ਦਿਖਾਵਾਂਗਾ। ਬਾਹਰ ਨਿਕਲਦੇ ਆ, ਬਾਈਕ ਦੇ ਉੱਪਰ ਬੈਠਦੇ ਆ। ਪਰਮਿਟ ਆਪਣਾ ਹੋ ਗਿਆ ਰੈਡੀ ਔਰ ਇਹ ਫ੍ਰੀ ਆਫ ਕਾਸਟ ਹੈ, ਇੱਕ ਰੁਪਿਆ ਨਹੀਂ ਆਪਾਂ ਦੇਣਾ ਇੱਥੇ।
ਵੀਡੀਓ ਤਾਂ ਚੱਲਦੀ।
ਲੋਕੇਸ਼ਨ ਦੇਖੋ, ਇੱਕ ਨੰਬਰ ਹੈ। ਭਾਖੜਾ ਨੰਗਲ ਡੈਮ ਦੇ ਰੋਡ ਤੇ ਖੜੇ ਆ, ਤੇ ਵੀਡੀਓ ਇੱਥੇ ਅਲਾਉਡ ਨਹੀਂ ਹੈਗੀ ਬਣਾਣੀ, ਇਸ ਕਰਕੇ ਥੋੜਾ ਜਿਹਾ ਇੱਕ ਸ਼ਾਰਟ ਬਣਾ ਰਹੇ ਆ। ਬਾਕੀ ਤੁਸੀਂ ਸਿਰਫ ਇੱਥੇ ਲੋਕੇਸ਼ਨਾਂ ਹੀ ਦੇਖ ਸਕਦੇ ਆ, ਹੋਰ ਕੁਝ ਨਹੀਂ ਹੈ। ਤੁਸੀਂ ਲੋਕੇਸ਼ਨਾਂ ਚੈੱਕ ਕਰੋ, ਤੇ ਬਾਕੀ ਡੈਮ ਤੇ ਤਾਂ ਕੋਈ ਵੀਡੀਓ ਅਲਾਉਡ ਨਹੀਂ ਹੈਗੀ, ਆਹੀ ਦੇਖ ਸਕਦੇ ਆ ਬਸ।
ਬਾਈ
ਤੇਰਾ ਬਲੌਗ ਤੇਰਾ ਹੋਵੇ ਤਾਂ ਫੋਟੋ ਮੇਰੀ ਹੋਵੇ ਸਾਰੀ।
ਨੰਗਲ ਡੈਮ ਆ ਗਏ ਸੀਗੇ ਤੇ ਬੋਟਿੰਗ ਲੱਗੇ ਕਰਨ। ਬੋਟਿੰਗ ਕਰੇ ਬਿਨਾਂ ਜਾਣਾ ਇੱਥੋਂ। ਦੋ ਸੌ ਰੁਪਏ ਪਰ ਪਰਸਨ ਹੈ। ਆਪਾਂ ਲਈ ਹੈ ਪੰਦਰਾਂ ਪੰਦਰਾਂ ਵੀਹ ਮਿੰਟ ਘੁਮਾਉਣਗੇ ਆਪਾਂ ਨੂੰ ਬੋਟਿੰਗ 'ਚ। ਕਿਹੜੀ ਬੋਟ ਆਪਣੀ?
ਛੱਡ ਦੇ, ਤੁਰ ਕੇ ਜਾਣਾ ਪੈਣਾ ਜਾ।
ਡੈਮ ਕੋਲ ਤਾਂ ਜਾ ਨਹੀਂ ਸਕਦੇ ਕਦੇ ਵੀ ਜੀ।
ਹਾਂ ਹਾਂ
ਆ ਜਾਓ, ਬੈਠੋ ਜੀ।
ਉਧਰ ਛੱਡ ਦਿੰਦੇ ਯਾਰ ਤੁਸੀਂ,
ਮੈਂ ਤਾਂ ਤਾਲਾ ਕਰ ਲਾਂਗੇ ਕਿਸੇ ਦਾ।
ਨਹੀਂ ਨਹੀਂ ਸਰ, ਆ ਜਾਓ।
ਸਾਡਾ ਕੰਮ ਸਰ ਜਾਂਦਾ।
ਇੱਥੇ ਕਿੱਥੇ ਜੀ, ਇੱਥੇ ਕਿੱਥੇ ਜਾ
ਭਾਜੀ ਕਰੀ ਨਾ ਤੈਨੂੰ ਕੈਮਰਾ ਆਉਣੇ ਆ।
ਆ ਜਾ। ਗੱਡੀ ਦਾ ਇੰਜਣ ਰੱਖਿਆ ਇਹਦੇ ਤਾਂ।
ਆ ਬਈ, ਉਹ ਤੁਹਾਡੀ ਭੈਣ ਸਮੁੰਦਰ ਜਹਾਜ਼ 'ਚ ਆ ਗਏ ਆ।
ਇੰਜਣ ਦੇਖੀ,
ਇਹਦਾ ਹੱਸ ਪਾਊਗਾ ਪੂਰੇ।
ਰੌਲਾ ਪਾਊਗਾ ਪੂਰਾ, ਫਿਰ ਫਾਇਦਾ ਕੀ ਹੋਇਆ?
ਆ ਇੱਥੇ ਟਾਈਟੈਨਿਕ ਬਣਾ ਕੇ ਚੱਲਾਂਗੇ ਆਪਾਂ।
ਲੋ ਜੀ, ਨਜ਼ਾਰੇ ਲੈ ਰਹੇ ਆ ਫੁੱਲ ਤੇ ਬੋਟਿੰਗ ਕਰਨ ਚੱਲੇ ਆ।
ਦੇਖੋ, ਥੋੜਾ ਪੇਂਟ ਕਰ ਰਹੇ हैं ना अभी।
ਅੱਛਾ, ਨਹੀਂ ਸੁੱਕ ਗਿਆ।
ਬਾਈ ਤੁਹਾਨੂੰ ਬੋਟ ਦਾ ਟੂਰ ਦੇ ਦਿੰਦਾ ਸਾਰੀ ਦਾ ਮੈਂ, ਆਜੋ। ਚੰਨੀ ਭਾਜੀ, ਬੋਟ ਦਾ ਟੂਰ ਦੇ ਦਈਏ ਥੋੜਾ ਜਿਹਾ।
ਹੂੰ ਇਹਦਾ ਖੜ ਜਾ, ਟਾਈਟੈਨਿਕ ਬਣ ਕੇ ਤੂੰ।
ਬਣਾ ਦਾਂਗੇ, ਰੁਕ ਜਾਓ।
ਓਏ ਮੈਂ ਤੈਨੂੰ ਕਹਿ ਰਿਹਾ ਭਾਜੀ,
ਮੈਂ ਖਿਚਾਵਾਂਗੇ, ਹਟਣ ਲੱਗੇ ਇੱਥੇ
ਉਹ ਤੁਹਾਡੀ ਭੈਣ ਨੂੰ ਇੱਥੇ ਚੱਕਰ ਆਉਂਦੇ ਆ।
ਬਾਈ। ਇੱਥੇ ਨਾ ਆਹ ਅੰਦਰ ਦਰਾਜ ਵੀ ਹੁੰਦਾ ਹੈ। ਉਹ ਸਟਾਰਟ ਹੋ ਗਿਆ ਇੰਜਣ, ਇੰਜਣ ਸਟਾਰਟ ਹੋ ਗਿਆ।
ਪੈ ਗਿਆ ਪਟਾਕਾ। ਪਾ ਦੇ ਪਾ ਦੇ, ਹਾਈਟ ਤੇ ਪਾ ਦੇ, ਹਾਈਟ।
ਫੁੱਲ ਨਜ਼ਾਰਾ ਲੈ ਰਹੇ ਬਾਈ, ਫੁੱਲ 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 ਨਜ਼ਾਰਾ ਜ਼ਿੰਦਗੀ ਦਾ। ਅਸਲੀ ਅਸਲੀ ਜ਼ਿੰਦਗੀ ਇਹੀ ਹੈ, ਅਸਲੀ, ਹੋਰ ਕੁਝ ਨਹੀਂ ਹੈਗਾ ਇੱਥੇ। ਆਪਣੀ ਜ਼ਿੰਦਗੀ ਇੰਜੋਏ ਕਰ ਲਓ, ਕੁਝ ਨਹੀਂ। ਆਪਾਂ ਇਸ ਟਾਈਮ ਨੰਗਲ ਡੈਮ ਪਹੁੰਚੇ ਹੋਏ ਆ ਔਰ ਫੁੱਲ ਇੰਜੋਏ ਕਰ ਰਹੇ ਆ। ਤੁਸੀਂ ਇਹ ਨਾ ਸੋਚੋ ਵੀ ਤੁਸੀਂ ਜ਼ਮੀਨਾਂ ਜੋੜ ਲਓਗੇ, ਜਾਇਦਾਦਾਂ ਜੋੜ ਲਓਗੇ, ਕੁਝ ਨਹੀਂ ਜੋੜ ਸਕਦੇ, ਸਭ ਇੱਥੇ ਹੀ ਰਹਿ ਜਾਣਾ। ਨਜ਼ਾਰੇ ਲਓ, ਫਿਰ ਗਾਲਾਂ ਖਾਵਾਂਗੇ ਲੋਕਾਂ ਤੋਂ। ਫੁੱਲ ਨਜ਼ਾਰਾ ਲੈ ਰਹੇ ਫੁੱਲ।
ਪਾਇਲਟ ਸਾਹਿਬ,
ਉਹ ਸਾਡੇ ਪਾਇਲਟ ਸਾਹਿਬ।
ਬਾਈ ਭਾਖੜਾ ਨੰਗਲ ਡੈਮ ਦਾ ਨਜ਼ਾਰਾ ਹੀ ਕੁਛ ਹੋਰ ਹੈ। ਅੱਤ ਕਰਾਤੀ, ਬੋਟਿੰਗ ਵੀ ਕਰ ਲਈ ਅਸੀਂ। ਵਾਹ ਜੀ ਵਾਹ।
ਉਹ ਬੋਟਿੰਗ ਵਾਲੇ ਅਲੱਗ ਹੈ ਐ ਪਾਇਲਟ ਸਾਹਿਬ, ਉਹ ਬੋਟਿੰਗ ਵਾਲੇ ਲੱਗ ਗਿਆ।
ਉਹ ਬੋਟਿੰਗ ਨਹੀਂ ਹੈਗੀ, ਉਹ ਉਹ ਮੰਦਿਰ ਤੋਂ ਥੱਲੇ ਆਏ ਆ
ਉਹ ਕੀ ਕਰਦੇ ਆ? ਹੈ ਉਹ ਕੀ ਕਰਦੇ ਆ?
ਮੰਦਿਰ।
ਉਹ ਬੰਦੇ ਕੀ ਕਰਦੇ ਆ ਤੂੰ?
ਘੁੰਮਣ ਵਾਲੇ ਉਹ।
ਅੱਛਾ,
ਉਹ ਬਹੁ ਇੱਕ ਇਨਫੋਰਮੇਸ਼ਨ ਦੇਣੀ ਚਾਹੁੰਦਾ ਮੈਂ, ਆਪਣੀ ਜ਼ਿੰਦਗੀ ਇੰਜੋਏ ਕਰ ਲਓ, ਸਭ ਕੁਝ ਇੱਥੇ ਹੀ ਰਹਿ ਜਾਣਾ। ਆਪਾਂ ਦੇਖ ਲਓ ਬੋਟ ਦੇ ਵਿੱਚ ਖੜੇ ਆ, ਨਜ਼ਾਰੇ ਲੈ, ਟਾਈਟੈਨਿਕ ਦੇ ਪੋਜ਼ ਲਗਾ ਰਹੇ ਆ ਔਰ
ਫੁੱਟਿਆ ਫੁੱਟਿਆ ਬੰਦਾ ਐ ਕਿਆ ਫੁੱਟਿਆ ਬੰਦਾ ਭਾਈ ਪਾਣੀ ਦੇ
ਫੁੱਲ ਨਜ਼ਾਰੇ ਲੈ ਰਹੇ, ਫੁੱਲ ਨਜ਼ਾਰੇ, ਫੁੱਲ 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 ਅੱਤ ਕਰਾਈ ਪਈ ਹੈ। ਹਾਂ ਬਈ, ਕੁਝ ਆਪਣੇ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਬਸ ਨਜ਼ਾਰੇ ਆ ਜੀ, ਲਈ ਜਾਂਦੇ ਆ।
ਅੱਛਾ ਠੀਕ ਹੈ।
ਬਸ ਠੀਕ ਹੈ, ਤੁਸੀਂ ਲਈ ਜਾਓ।
ਬਾਈ ਮੈਂ ਬੰਦਿਆਂ ਨੂੰ ਇੱਕ ਉਪਦੇਸ਼ ਦੇਣਾ ਚਾਹੁੰਦਾ, ਆਪਣੀ ਜ਼ਿੰਦਗੀ ਇੰਜੋਏ ਕਰ ਲਓ, ਕੁਝ ਨਹੀਂ ਇੱਥੇ। ਮੇਰਾ ਦੋਸਤ ਨਿਤੇਸ਼, ਵਿਕਾਸ, ਬਾਕੀ ਬੰਦਿਆਂ ਦੇ ਨਾਮ ਪਤਾ ਨਹੀਂ, ਚੰਨੀ ਮੇਰੇ ਨਾਲ ਹੈ। ਜ਼ਿੰਦਗੀ ਇੰਜੋਏ ਕਰ ਲਓ। ਮੈਂ ਤਾਂ ਸਭ ਨੂੰ ਵਾਰ-ਵਾਰ ਇਹੀ ਕਹਿੰਦਾ, ਗਰੁੱਪ 'ਚ ਐਡੇ ਐਡੇ ਮੈਸੇਜ ਨਾ ਪਾਓ, ਇੰਜੋਏ ਕਰ ਲਓ ਬਸ, ਹੋਰ ਕੁਝ ਨਾ ਕਰੋ। ਬਾਕੀ ਇੱਧਰ ਗਾਣੇ ਚੱਲ ਗਏ, ਮਿਊਜ਼ਿਕ, ਭੰਗੜਾ ਪਾਣਾ ਭੰਗੜਾ ਪਾ ਸਕਦੇ ਆ।
ਉਹ ਮੂਸੇ ਵਾਲਾ ਹੈਗਾ, ਮੂਸੇ ਵਾਲਾ, ਮੂਸੇ ਵਾਲਾ ਲਾ ਦੇ। ਹਾਂ ਹਾਂ ਹੈਂ
ਓਹੋ, ਇੱਧਰੋਂ
ਬਾਬੂ ਲੈ ਲੈ ਫੋਟੋ।
ਇੱਥੇ ਹੀ ਬੈਠੀ ਬਾਈ। ਨੰਗਲ ਡੈਮ ਤੇ ਆ ਕੇ ਵੀ ਅਸੀਂ ਮੂਸੇ ਵਾਲਾ ਛੱਡਿਆ ਨਹੀਂ, ਇੱਥੇ ਵੀ ਸਾਡਾ ਮੂਸੇ ਵਾਲਾ ਬਾਈ ਚੱਲੂਗਾ ਬੋਟ ਦੇ ਵਿੱਚ। ਦੇਖੋ, ਲਾ ਦਿਓ ਜੀ ਫਟਾਫਟ। ਇਹ ਆ ਸਾਡੀ ਬੋਟ। ਅੱਛਾ, ਇਹ ਵਾਸ਼ ਆਊਟ ਪਾਈ ਵੀ ਹੈ,
ਹਾਂਜੀ ਸ਼ਾਹ।
ਇੱਥੋਂ ਆਪਰੇਟ ਹੁੰਦੀ ਬਾਈ ਸਾਰਾ ਇਹ ਕੰਮ। ਬਾਈ ਨਜ਼ਾਰਾ ਦਵਾਤਾ ਤੁਸੀਂ, ਅੱਤ ਹੋ ਗਈ। ਲਾ ਦੋ ਮਾੜਾ ਜਿਹਾ ਮੂਸੇ ਵਾਲਾ ਫਿਰ।
ਕਿੰਨਾ ਕੁ ਤੇਲ ਪੀ ਜਾਂਦਾ ਨਾ ਪੰਦਰਾਂ ਮਿੰਟ ਚ ਇਹ?
ਘੰਟੇ ਦਾ ਮੇਰੇ ਖਿਆਲ ਨਾਲ ਇੱਕ ਦੋ ਲੀਟਰ ਹੁੰਦਾ ਨਾ ਸਾਰਾ।
ਪੀ ਜੂਗਾ ਘੰਟੇ ਦਾ।
ਹਾਂ, ਪੀਟਰ ਹੀ ਆ,
ਪੀਟਰ ਨਹੀਂ ਹੈਗਾ, ਗੱਡੀ ਦਾ ਇੰਜਣ ਹੈ।
ਪੀਟਰ ਹੀ ਆ ਭਰਾ, ਪੀਟਰ ਵਾਲਾ ਇੰਜਨ ਹੀ ਆ।
ਪੀਟਰ ਹੈ
ਉਹ ਕਿਤੇ ਵਾਲਾ ਉਹ।
ਫੇਰ ਇਹਦੀ ਤਾਂ ਇਹਦੀ ਤਾਂ ਐਵਰੇਜ ਬਹੁਤ ਹੈ।
ਆਹਾਂ ਹਾਂ, ਇਹ ਨਾ ਕਹਿੰਦਾ ਲੋਡ ਤੇ ਚਲਾਉਣਾ ਤਾਂ ਹਾਲੇ ਆਹ ਹੁਣ ਭੈਣ ਚੋਦ ਸਟਾਰਟ ਉਦੋਂ ਹੀ ਚੱਲਦਾ ਇਹ।
ਹਾਂ, ਇਹ ਤਾਂ ਬਹੁਤ ਐਵਰੇਜ ਹੈ ਇਹਦੀ ਤਾਂ, ਇਹਦੀ ਤਾਂ ਐਵਰੇਜ ਬਹੁਤ ਹੈ ਬਾਈ। ਚੱਲ ਪਿਆ, ਚੱਕ ਦੇ ਐਨੀ ਆਵਾਜ਼।
ਚੱਕ ਦੇ ਬਾਅਦ ਚੱਕ ਦੇ
ਅੱਕ ਗਾਰਾਂ ਮੇਰੀ ਝੂਠ ਕੰਨ ਲੜੇ। ਚੱਲਣ ਦੋ
ਸਾਰੇ ਗੇਅਰ ਸਾਰੇ ਚਾਵਲ ਆ।
ਭਾਜੀ। ਤਿੰਨ ਸਿਲੰਡਰ ਇੰਜਣ ਹੈ, ਪੀਟਰ ਇੰਜਣ ਦਾ ਇੱਕ ਸਿਲੰਡਰ ਹੁੰਦਾ, ਤਿੰਨ ਸਿਲੰਡਰ ਹੈ। ਆਹ ਦੇਖ ਲਓ, ਇੱਥੇ ਵੀ ਛੱਲੇ ਤੇ ਵੀ ਮੂਸੇ ਵਾਲਾ ਬਾਈ, ਤੇ ਗਾਣੇ ਵੀ ਮੂਸੇ ਵਾਲੇ ਤੇ ਲਾਵਾਂਗੇ। ਉਹ ਤਾਂ ਸਿਰਫ ਆਪਣਾ ਉਹ ਨਹੀਂ ਚੱਲ ਰਿਹਾ, ਨੈਟ ਨਹੀਂ ਚੱਲ ਰਿਹਾ, ਨਹੀਂ ਤਾਂ ਚੱਕ ਦਾਂਗੇ ਕੰਮ ਪੂਰਾ।
ਠੀਕ ਹੈ, ਇਹ ਬੰਦ ਹੋ ਗਿਆ ਟੈਕ ਅੱਛਾ, ਨੈਟ ਨਹੀਂ ਚੱਲਦਾ
ਨੈਟ ਹੀ ਨਹੀਂ ਚੱਲਦਾ।
ਇਹ ਡੈਮ
ਮੈਂ ਕਹ ਰਿਹਾ ਮੈਂ ਅੱਧਾ ਘੰਟੇ ਹੀ ਲਵਾਤਾ ਇਹਨੇ।
ਨਾ। ਠੀਕ ਆ, ਇੰਨਾ ਨਹੀਂ, ਅੱਧਾ ਘੰਟਾ ਮੈਂ ਓਏ ਗੇੜਾ ਹੀ ਹੁੰਦਾ ਭੈਣ ਚੋਦ, ਪੰਦਰਾਂ ਮਿੰਟ ਕਿ ਅੱਧਾ ਘੰਟਾ ਸਵਾਦ ਹੀ ਆ।
ਹਾਂ
ਅੱਧੇ ਘੰਟੇ ਦੇ ਕੇ ਆਉਣਾ,
ਹਾਂ, ਉਹ ਕਹਿਣ ਨੂੰ ਤਾਂ ਹੋ ਗਏ ਨੰਗਲ ਡੈਮ ਘੁੰਮਿਆ ਏ।
ਦੇਖ ਲਿਆ ਨਾ ਸਭ ਕੁਛ।
ਹਾਂ
ਨਾ ਨਾ, ਉਹਨਾਂ ਨੂੰ ਕਿਹਾ ਜਗਾਣੀ ਜਾਣਾ ਇਹਨਾਂ ਸਭ ਕੁਝ ਲਾਉਂਦੇ ਤੋਂ
ਬਾਈ, ਇਹ ਹੈ ਨੰਗਲ ਡੈਮ, ਜਿਹੜਾ ਉਹ ਹੈ ਭਾਖੜਾ ਡੈਮ। ਇਹ ਭਾਖੜਾ ਡੈਮ ਇੱਧਰ ਦੇਖ ਲਓ, ਭਾਖੜਾ ਡੈਮ ਭਾਜੀ। ਬਾਈ ਫੁੱਲ ਨਜ਼ਾਰਾ ਲੈ ਲਿਆ, ਫੁੱਲ ਨਜ਼ਾਰਾ। ਭਾਖੜਾ ਡੈਮ ਚ ਆ ਕੇ ਬੋਟਿੰਗ ਨਾ ਕਰਦੇ ਨਾ ਤਾਂ ਅਫਸੋਸ ਰਹਿੰਦਾ। ਹੁਣ ਆਪਾਂ ਬੋਟਿੰਗ ਕਰ ਲਈ ਆ, ਹੁਣ ਆਪਾਂ ਨੂੰ ਕੋਈ ਅਫਸੋਸ ਨਹੀਂ, ਨਜ਼ਾਰਾ ਆ ਗਿਆ, ਜ਼ਿੰਦਗੀ ਸਫਲ ਹੋ ਗਈ।
ਉਹ ਲੈ ਆ ਗਏ।
ਬਾਕੀ ਭਾਖੜਾ ਡੈਮ ਤੇ ਯਾਰ ਉਧਰ ਨਾ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਪਰ ਚਲੋ ਫਿਰ ਵੀ ਇੱਥੋਂ ਤਾਂ ਬਣਾ ਲਈ ਹੈ ਨਜ਼ਾਰਾ।
ਨਹੀਂ ਨਹੀਂ ਨਹੀਂ, ਇਹ ਅੱਧੇ ਘੰਟੇ ਦਾ ਹੋਣਾ। ਅੱਜ ਮੇਰੇ ਤੇ ਲੱਗ ਅੱਧੇ ਘੰਟੇ ਦਾ। ਓਏ, ਇਹਦਾ ਦਿਮਾਗ ਤਾਂ ਖਰਾਬ ਹੋ ਗਿਆ ਬੁੱਢੇ ਦਾ।
ਅੱਛਾ, ਇਹ ਸਾਰੀਆਂ ਬੋਟਿੰਗਾਂ ਤੁਹਾਡੀਆਂ ਹੀ ਆ, ਇੱਕੋ ਬੰਦੇ ਦੀਆਂ?
ਗਰੁੱਪ ਹੈ।